ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਅੱਜ ਦੀ ਵੀਡੀਓ ਵਿੱਚ ਇੱਕ ਆਪਾਂ ਗਾਂ ਲੈ ਕੇ ਆਏ ਹਾਂ, For Sale ਆ ਗਾਂ, ਕ੍ਰੋਸ ਬਰੀਡ ਦੀ ਗਾਂ। ਕਰਦੇ ਆ ਮਾਲਕ ਨਾਲ ਇਹਨਾਂ ਦੇ ਨਾਲ ਗੱਲ, ਪਿਛਲੇ ਸੂਏ 'ਚ ਕਿੰਨਾ ਦੁੱਧ ਦਿੱਤਾ, ਕਿੰਨਾ ਟਾਈਮ ਸੂਣ 'ਚ ਬਾਕੀ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹਦਾ ਸੂਆ ਕਿੰਨਵਾਂ ਜੀ?
ਇਹਦਾ ਹੀ ਦੂਜਾ ਜੀ।
ਦੂਜਾ ਸੂਆ।
ਹਾਂਜੀ।
ਪਹਿਲੇ ਸੂਏ ਨਾਲ ਕਿੰਨਾ ਦੁੱਧ ਦਿੱਤਾ?
ਬਾਰਾਂ ਲੀਟਰ ਦਿੱਤਾ ਜੀ।
ਬਾਰਾਂ ਲੀਟਰ।
ਹੂੰ।
ਐਤਕੀ ਪੰਦਰਾਂ ਲੀਟਰ ਤੋਂ ਵੱਧ ਦੇਣ ਦੀ ਸੰਭਾਵਨਾ ਹੈ ਜੀ।
ਹੈਗੀ ਆ ਜੀ।
ਚੋਣ ਨੂੰ ਕਿਵੇਂ ਆ?
ਪੂਰੀ ਸਹੀ ਹੈ ਜੀ ਚੋਈ।
ਠੰਡੀ ਸੀਲ?
ਹਾਂਜੀ ਹਾਂਜੀ ਹਾਂ।
ਦੋਸਤੋ, ਤੁਸੀਂ ਥਣ ਲੇਵਾ ਚੈੱਕ ਕਰ ਸਕਦੇ ਆ, ਕ੍ਰੋਸ ਬਰੀਡ ਦੀ ਗਾਂ। ਤੇ ਪਿੰਡ ਹੈਗਾ ਜੀ ਉੱਗੋਕੇ, ਬਰਨਾਲਾ ਜ਼ਿਲ੍ਹੇ ਦਾ ਪਿੰਡ ਆ ਉੱਗੋਕੇ, ਮਸ਼ਹੂਰ ਪਿੰਡ ਆ। ਜਦੋਂ ਆਪਾਂ ਪੱਖੋ ਕੈਂਚੀਆਂ ਤੋਂ ਤਪੇ ਵਾਲੀ ਸਾਈਡ ਨੂੰ ਜਾਂਦੇ ਆ, ਜਾਂਦਿਆਂ ਨੂੰ ਖੱਬੇ ਹੱਥ ਰੋਡ ਦੇ ਉੱਤੇ ਹੀ ਆ, ਕੈਂਚੀਆਂ ਤੋਂ ਤਿੰਨ ਕੁ ਕਿਲੋਮੀਟਰ ਆ ਉੱਗੋ ਪਿੰਡ, ਉੱਥੇ ਆ ਜੀ। ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ। ਤੇ ਬਾਈ ਜੀ ਆਪਣਾ ਨਾਂ ਦੱਸੋ ਜੀ।
ਨਛੱਤਰ ਸਿੰਘ ਜੀ।
ਨਛੱਤਰ ਸਿੰਘ ਬਾਈ ਜੀ ਦਾ ਨਾਂ ਗਾ।
ਹਾਂਜੀ।
ਤੇ ਫੋਨ ਨੰਬਰ ਆਪਣਾ ਦੱਸੋ ਬੋਲ ਕੇ ਜੀ, ਕਿੰਨਾ ਨੰਬਰ ਆ?
ਨੜਿਨਵੇਂ ਇੱਕ ਸੌ ਤਰਵੰਜਾ ਨੜਿਨਵੇਂ ਇੱਕ ਸੌ ਚੌਂਹਠ।
ਬਾਈ ਜੀ ਕੰਟੈਕਟ ਨੰਬਰ ਹੈਗਾ ਨੜਿਨਵੇਂ ਇੱਕ ਸੌ ਤਰਵੰਜਾ ਨੜਿਨਵੇਂ ਇੱਕ ਸੌ ਚੌਂਹਠ।
ਨੜਿਨਵੇਂ ਇੱਕ ਸੌ ਚੌਂਹਠ।
ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਇਸ ਨੰਬਰ 'ਤੇ ਸੰਪਰਕ ਕਰ ਸਕਦਾ ਗਾ। ਤੇ ਬਾਈ ਜੀ ਇਹਦਾ ਮੁੱਲ ਕੀ ਕਰਦੇ ਹੋ?
ਮੁੱਲ ਜੀ ਮੌਕੇ 'ਤੇ ਕਰ ਦਾਂਗੇ।
ਹਾਂਜੀ ਬਾਈ ਜੀ, ਮੁੱਲ ਮੌਕੇ 'ਤੇ ਕਰ ਦੇਣਗੇ, ਕੰਟੈਕਟ ਕਰ ਲਿਓ, ਫੋਨ ਨੰਬਰ ਤੁਹਾਨੂੰ ਦੇ ਦਿੱਤਾ। ਤੇ ਚੋਣ ਨੂੰ ਠੰਡੀ ਸੀਲ ਆ। ਹਾਂਜੀ, ਜੋ ਰੇਟ ਹੋਵੇਗਾ, ਮੁੱਲ ਹੋਵੇਗਾ, ਕੰਟੈਕਟ ਨੰਬਰ ਦੇ ਦਿੱਤਾ, ਫੋਨ 'ਤੇ ਹੋਵੇਗਾ। ਤੇ ਆਪਣੀ ਪਰਖ ਪੜਤਾਲ ਕਰਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਆ, ਜਾਇਜ਼ ਹੀ ਮੁੱਲ ਹੋਵੇਗਾ। ਪਿੰਡ ਉੱਗੋਕੇ, ਨੇੜੇ ਸੁਖਪੁਰਾ ਮੋੜ ਆ ਜਾਂਦਾ ਇਸ ਪਿੰਡ ਦੇ ਨੇੜੇ ਨੇੜੇ। ਮੋਟਾ ਥਣ ਲੱਗਿਆ ਵਾ, ਕ੍ਰੋਸ ਬਰੀਡ ਦੀ ਗਾਂ ਜੀ। ਧੰਨਵਾਦ ਬਾਈ ਜੀ।